ਦੇਖੋ, ਸਤਿਗੁਰਾਂ ਨੇ ਬੜੀ ਸਮਰੱਥਾ ਬਖਸ਼ੀ ਜੀ। ਸਤਿਗੁਰਾਂ ਦਾ ਸਿਰ 'ਤੇ ਹੱਥ ਹੋਵੇ, ਸੱਚੇ ਪਾਤਸ਼ਾਹ ਦਿਆਲ ਹੋਣ, ਫੇਰ ਹੀ ਤੁਸੀਂ ਕੋਈ ਪ੍ਰਾਪਤੀ ਕਰ ਸਕਦੇ ਹੋ। ਜੇ ਮਨੁੱਖ ਆਪਣੇ ਆਪ ਵਿੱਚ ਚਾਹੇ, ਸ਼ਾਇਦ ਉਹ ਬਹੁਤ ਹੀ ਸੂਖਮ ਹੈ, ਛੋਟਾ ਹੈ, ਐਡੀ ਸ੍ਰਿਸ਼ਟੀ 'ਚ ਉਹਦੀ ਕੋਈ ਹੋਂਦ ਬਹੁਤੀ ਹੈ ਨਹੀਂ। ਅਤੇ ਮੈਂ ਜਦ ਦਾ ਵੀ ਸੁਰਤ ਸੰਭਾਲੀ ਹੈ, ਮੈਂ ਆਪਣੇ ਪਿਤਾ ਜੀ ਨੂੰ, ਉਹ ਕਿਉਂਕਿ ਉਹ ਪੋਲੀਟਿਕਸ ਬਹੁਤ ਡੀਪਲੀ ਇਨਵੋਲਵ ਸੀਗੇ, ਟੌਹੜਾ ਸਾਹਿਬ ਅਤੇ ਉਹ ਦੋਨੋਂ ਜਾਣੇ ਸੰਤ ਫਤਿਹ ਸਿੰਘ ਨਾਲ, ਮਾਸਟਰ ਤਾਰਾ ਸਿੰਘ ਨਾਲ ਰਲ ਕੇ ਅਕਾਲੀ ਪੋਲੀਟਿਕਸ ਨੂੰ ਇੱਥੇ ਬੜਾ ਮੋਮੈਂਟਮ ਦਿੰਦੇ ਰਹੇ। ਪੈਪਸੂ ਦੇ ਵਿੱਚ, ਖਾਸ ਕਰ ਪਟਿਆਲਾ ਦੇ ਵਿੱਚ, ਜੇ ਕੋਈ ਉਤਸ਼ਾਹਤ ਆਦਮੀ ਸੀ ਅਕਾਲੀ ਦਲ ਦਾ ਤਾਂ ਉਹ ਗੁਰਚਰਨ ਸਿੰਘ ਟੌਹੜਾ ਸੀ ਅਤੇ ਉਹਨਾਂ ਦੇ ਨਾਲ ਖੱਬੇ ਪਾਸੇ ਖੜ੍ਹਨ ਵਾਲੇ ਜਥੇਦਾਰ ਰਤਨ ਸਿੰਘ ਟੌਹੜਾ ਮੇਰੇ ਪਿਤਾ ਜੀ ਸਨ। ਮੈਂ ਛੋਟੇ ਹੁੰਦੇ ਤੋਂ ਹੀ ਉਹਨਾਂ ਨੂੰ ਦੇਖਦਾ ਰਿਹਾ, ਕਿਸ ਤਰ੍ਹਾਂ ਉਹ ਕੰਮ ਕਰਦੇ ਨੇ, ਕਿਸ ਤਰ੍ਹਾਂ ਦੀ ਉਹਨਾਂ ਦੀ ਐਕਟੀਵਿਟੀਜ਼ ਨੇ, ਕੀ ਕੀ ਅਕਾਲੀ ਦਲ ਬਾਰੇ ਉਹਨਾਂ ਦੀ ਸੋਚ ਹੈ। ਬੜਾ ਹੀ ਲੰਬਾ ਸਮਾਂ ਮੈਨੂੰ ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਗੁਰਚਰਨ ਸਿੰਘ ਟੌਹੜਾ ਨਾਲ ਬਹੁਤ ਕਲੋਜ਼ਲੀ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਉਹਨਾਂ ਦੀ ਕਾਰਜ ਸ਼ੈਲੀ ਤੋਂ ਮੈਂ ਬਹੁਤ ਪ੍ਰਭਾਵਿਤ ਹੋਇਆ ਅਤੇ ਜਿਉਂ-ਜਿਉਂ ਮੇਰੀ ਉਮਰ ਵੱਡੀ ਹੁੰਦੀ ਗਈ, ਮੈਂ ਪੋਲੀਟਿਕਸ ਹੋਰ ਇਨਵੋਲਵ ਹੁੰਦਾ ਗਿਆ। ਇੱਥੋਂ ਤੱਕ ਕਿ ਮੈਂ ਉਸ ਤੋਂ ਬਾਅਦ ਆਪਣੀ ਨੌਕਰੀ ਛੋਟੀ ਜਿਹੀ ਜਿਹੜੀ ਮਿਲੀ ਸੀਗੀ ਉਹ ਛੱਡਤੀ, ਛੱਡ ਕੇ ਫਿਰ ਇਸ ਪਾਸੇ ਆ ਗਿਆ, ਪਰਿਵਾਰ ਦੇ ਕੰਮਾਂ 'ਚ ਰੁੱਝ ਗਿਆ, ਨਾਲ ਨਾਲ ਪੋਲੀਟਿਕਸ ਵੀ ਕੰਮ ਕਰਦਾ ਰਿਹਾ। ਉੱਨੀ ਸੌ ਪੈਂਹਠ 'ਚ ਜਦੋਂ ਮੇਰੇ ਪਿਤਾ ਜੀ ਐਸ ਜੀ ਪੀ ਸੀ ਦੇ ਪਹਿਲੀ ਵਾਰ ਚੋਣ ਲੜੀ ਉਹਨਾਂ ਨੇ, ਮੈਂ ਗੱਲ ਕਹੀ ਸੀ ਕਿ ਮੈਂ ਤੈਨੂੰ ਟਿਕਟ ਦੇਣਾ, ਤਿਆਰੀ ਕਰ। ਗੁਰਦਾਸ ਮਾਨ ਮੇਰੇ ਕੁਲੀਗ ਰਹੇ, ਉਹਨਾਂ ਨੂੰ ਮੈਂ ਗੱਲ ਕੀਤੀ, ਉਹ ਕਹਿੰਦੇ ਮੈਂ ਤਾਂ ਅਖਾੜਾ ਹੀ ਲਾ ਸਕਦਾ। ਗੁਰਦਾਸ ਮਾਨ ਨੇ ਮੇਰੀ ਇਲੈਕਸ਼ਨ ਸਪੋਰਟ ਲਈ ਅਖਾੜਾ ਲਾਇਆ ਉਰੇ ਆ ਕੇ। ਉਹ ਨਾਭੇ 'ਚ ਨਾ ਕਦੇ ਗੁਰਦਾਸ ਮਾਨ ਮੁੜ ਕੇ ਆਉਣਾ ਨਾ ਆਇਆ, ਅਤੇ ਉਹ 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 ਇੱਕ ਵੱਡੀ ਪ੍ਰਾਪਤੀ ਸੀ। ਗੁਰਦਾਸ ਮਾਨ ਨੂੰ ਅੱਜ ਵੀ ਯਾਦ ਰਹਿੰਦਾ ਨਾਭਾ। ਉਹ ਉਹ ਉਹਦੇ ਵਿੱਚ ਪਰ ਲੇਕਿਨ ਰਾਜਾ ਨਰਿੰਦਰ ਸਿੰਘ ਅੜੇ ਰਹੇ ਵੀ ਮੈਂ ਤਾਂ ਲੜਨਾ ਹੀ ਲੜਨਾ। ਮੈਂ ਫਿਰ ਕਹਿੰਦਾ ਸੀਗਾ ਵੀ ਟਕਰਾਅ ਨਹੀਂ ਚਾਹੀਦਾ ਸ਼੍ਰੋਮਣੀ ਅਕਾਲੀ ਦਲ 'ਚ, ਅਗਰ ਦੋ ਬੰਦੇ ਟਕਰਾਅ ਕਰਦੇ ਨੇ ਤਾਂ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਦੇ ਹੋਊ। ਪਰ ਮੈਂ ਇਹ ਕਹਿੰਦਾ ਸੀ ਕਿ ਵੀ ਰਾਜਾ ਨਰਿੰਦਰ ਸਿੰਘ ਦੀਆਂ ਖਿਲਾ ਖਿੜਕੀਆਂ ਜਾਂ ਉਹਨਾਂ ਦੇ ਥੱਲੇ ਵਾਲੇ ਪੈਰੋਕਾਰ ਮਾੜੇ ਬੰਦੇ ਆ, ਲੋਕਾਂ 'ਚ ਉਹਨਾਂ ਦਾ ਪ੍ਰਭਾਵ ਘੱਟ ਰਿਹਾ, ਘੱਟ ਨਹੀਂ ਬਲਕਿ ਖਤਮ ਹੀ ਹੋ ਚੁੱਕਿਆ ਸੀਗਾ। ਔਰ ਮੇਰੇ ਇਸ ਅੱਡ ਹੋਣ ਤੋਂ ਬਾਅਦ ਰਾਜਾ ਨਰਿੰਦਰ ਸਿੰਘ ਜਿੱਤ ਨਹੀਂ ਸਕੇ ਅਤੇ ਨਾਭੇ 'ਚੋਂ ਨਹੀਂ ਕੋਈ ਅਕਾਲੀ ਐਮ ਐਲ ਏ ਜਿੱਤ ਸਕਿਆ ਜਦੋਂ ਮੈਂ ਅਕਾਲੀ ਦਲ ਨੂੰ ਛੱਡ ਗਿਆ। ਮੈਂ ਆਪਣੇ ਆਪ ਤਾਂ ਨਹੀਂ ਸੀ ਛੱਡਣਾ ਚਾਹੁੰਦਾ, ਪਰ ਮਹਾਰਾਜ ਸਾਹਿਬ ਕਿਉਂਕਿ ਮੇਰੇ ਨਜ਼ਦੀਕੀ ਤੇ ਸਿਆਸਤ ਵਿੱਚ ਉਹਨਾਂ ਦਾ ਕਾਫੀ ਉਦੋਂ ਪ੍ਰਭਾਵ ਸੀਗਾ, ਉਹਨਾਂ ਨੇ ਸਾਧੂ ਸਿੰਘ ਧਰਮਸੋਤ ਨੂੰ ਭੇਜਿਆ ਇੱਕ ਦਿਨ ਸਵੇਰੇ, ਕਹਿੰਦੇ ਵੀ ਜਾ ਬਿਠਾ ਕੇ ਲੈ ਕੇ ਆ। ਸਾਧੂ ਸਿੰਘ ਧਰਮਸੋਤ ਮੈਨੂੰ ਸਵੇਰੇ ਸੱਤ ਵਜੇ ਆ ਕੇ ਲੈ ਗਏ ਔਰ ਜਾ ਕੇ ਮੈਨੂੰ ਕਹਿੰਦੇ, ਆ ਲੈ ਤੇਰੇ ਗਲ 'ਚ ਪਰਨਾ ਪਾਤਾ, ਅੱਜ ਤੋਂ ਤੈਨੂੰ ਮੈਂ ਆਪਣੇ ਨਾਲ ਹੀ ਕਾਂਗਰਸੀ ਬਣਾ ਲਿਆ ਅਤੇ ਤੈਨੂੰ general secretary N R I department ਦਾ ਲਾਤਾ। ਕਾਫੀ ਬੜੀ ਜ਼ਿੰਮੇਵਾਰੀ ਸੀ ਕਾਕਾ ਜੀ ਇਹ।
ਐਨ ਆਰ ਆਈ ਦੇ ਵਿੱਚ ਜਾ ਕੇ ਪੈਰ ਲਾਉਣੇ, ਉਹਨਾਂ ਲੋਕਾਂ ਨੂੰ ਸਮਝਾਉਣਾ, ਕਾਂਗਰਸ ਪਾਰਟੀ ਬਾਰੇ ਦੱਸਣਾ। ਕਾਂਗਰਸ ਨੂੰ ਲੋਕ ਉੱਥੇ ਬੁਰਾ ਭਲਾ ਕਹਿੰਦੇ ਸੀਗੇ, ਕੋਈ ਚੰਗਾ ਨਹੀਂ ਸਮਝਦੇ ਸੀ, ਕਿਉਂਕਿ ਚੁਰਾਸੀ ਦੇ ਆਪਰੇਸ਼ਨ ਨੇ ਕਾਫੀ ਕਾਂਗਰਸ ਦੇ ਖਿਲਾਫ ਸਿੱਖ ਧਰਮ ਦੇ ਵਿੱਚ, ਸਿੱਖਾਂ ਦੇ ਵਿੱਚ, ਖਾਸ ਕਰ ਅਕਾਲੀਆਂ ਦੇ ਵਿੱਚ ਇੱਕ ਨਫ਼ਰਤ ਪੈਦਾ ਕਰਤੀ ਸੀ। ਉਹ ਐਡਾ ਬੜਾ ਦਾਗ ਸੀ ਜਿਹਨੂੰ ਮਿਟਾਉਣਾ ਬਹੁਤ ਔਖਾ ਸੀਗਾ। ਪਰ ਮੈਂ ਬੜੀ ਕੋਸ਼ਿਸ਼ ਕਰੀ, ਦੋ ਤਿੰਨ ਮਹੀਨੇ ਮੈਂ ਲਾਏ ਵਿਦੇਸ਼ਾਂ 'ਚ, ਅਮਰੀਕਾ 'ਚ ਲਾਏ, ਕੈਨੇਡਾ 'ਚ ਲਾਏ, ਆਸਟ੍ਰੇਲੀਆ 'ਚ ਲਾਏ, ਨਿਊਜ਼ੀਲੈਂਡ 'ਚ ਲਾਏ। ਉਹਨਾਂ ਸਾਰੇ ਥਾਵਾਂ 'ਚ ਜਾ ਕੇ ਮੈਂ ਉਹਨਾਂ ਨੂੰ ਪ੍ਰੇਰਿਆ, ਪ੍ਰੇਰ ਕੇ ਉਹਨਾਂ ਦੀਆਂ ਮਸਲੇ ਸੁਣੇ, ਦੁੱਖ ਸੁਣੇ, ਜਿਹੜੇ ਜਿਹੜੇ ਵੀ ਉਹਨਾਂ ਦੇ ਕਸ਼ਟ ਤੇ। ਰਾਤ ਨੂੰ ਮੈਂ ਉੱਥੇ ਬਾਰਾਂ ਬਾਰਾਂ ਵਜੇ ਤੱਕ, ਦੋ ਦੋ ਵਜੇ ਤੱਕ ਬੈਠਦਾ ਸੀ। ਦਫ਼ਤਰ ਐਸਟੈਬਲਿਸ਼ ਕਰੇ ਉਹਨਾਂ ਥਾਵਾਂ 'ਚ। ਇੰਡੀਆ ਨੂੰ ਟੈਲੀਫੋਨ ਕਰਦਾ ਸੀ ਅਫਸਰਾਂ ਨੂੰ ਵੀ ਆਹ ਕੰਮ ਕਰੋ, ਆਹ ਕੰਮ ਕਰੋ, ਇਹਦੀ ਆਹ ਤਕਲੀਫ ਹੈ, ਇਹਦੀ ਆਹ ਤਕਲੀਫ ਹੈ, ਇਹਦੀ ਕਿਉਂ ਨਹੀਂ ਸੁਣਦੇ? ਉਹ ਲੋਕ ਇੰਨੇ ਜ਼ਿਆਦਾ ਪ੍ਰਭਾਵਿਤ ਹੋਏ, ਹਰ ਜਗ੍ਹਾ 'ਤੇ ਮੈਨੂੰ ਇੱਕ ਇੱਕ ਟਰੋਫੀ ਨਾਲ ਨਵਾਜਿਆ ਗਿਆ। ਹਰ ਥਾਂ ਤੋਂ ਜਿੱਥੇ ਕਿਤੇ ਵੀ ਮੈਂ ਐਸਟੈਬਲਿਸ਼ ਕਰਿਆ, ਹਰ ਇੱਕ ਨੇ ਕਿਹਾ ਵੀ ਐਪਰੀਸੀਏਸ਼ਨ ਲਈ ਇਸ ਤੈਨੂੰ ਆਹ ਟਰੋਫੀ ਦਿੰਦੇ। ਉਹ ਉਹ ਪ੍ਰਾਪਤੀਆਂ ਮੇਰੀਆਂ ਇਸ ਤਰ੍ਹਾਂ ਸੀਗੀਆਂ ਕਿ ਅੱਜ ਕਾਂਗਰਸ ਦਾ ਉਹਨਾਂ ਦੇਸ਼ਾਂ 'ਚ ਬੋਲਬਾਲਾ ਹੈ। ਐਨ ਆਰ ਆਈ ਕਾਂਗਰਸ 'ਤੇ ਭਰੋਸਾ ਕਰਦੇ ਆ, ਉਹ ਮੇਰੇ 'ਤੇ ਭਰੋਸਾ ਕਰਦੇ ਆ। ਅੱਜ ਵੀ ਚਾਹੇ ਮੈਂ ਵਿਦੇਸ਼ਾਂ 'ਚ ਬਹੁਤਾ ਨਹੀਂ ਜਾ ਸਕਦਾ ਜਾਂਦਾ ਤੇ ਲੇਕਿਨ ਜਦ ਵੀ ਮੈਨੂੰ ਫੋਨ ਆਉਂਦਾ, ਮੈਂ ਜਦ ਉਹਨਾਂ ਦਾ ਕੰਮ ਕਰਦਾ, ਅਫਸਰਾਂ ਨੂੰ ਪ੍ਰੇਰਦਾ ਕਿ ਜੈਨੂਅਨ ਕੰਮ ਹੈ। ਅਫਸਰਾਂ 'ਚ ਵੀ ਮੇਰੀ ਬੜੀ ਸ਼ਾਖ ਹੈ, ਕਿਉਂਕਿ ਕਦੇ ਕਿਸੇ ਅਫਸਰ ਨੂੰ ਇਹ ਮੌਕਾ ਨਹੀਂ ਮਿਲਿਆ ਵੀ ਮੈਂ ਕੋਈ ਕਿਸੇ ਤੋਂ ਕੋਈ ਫੇਵਰ ਲਈ ਹੋਵੇ, ਕੋਈ ਕਿਸੇ ਨੂੰ ਕੰਮ ਲਈ ਕਿਹਾ ਹੋਵੇ। ਮੇਰੇ ਤਿੰਨੇ ਬੱਚੇ ਨੇ, ਤਿੰਨੇ ਮੇਰੇ ਵਿਦੇਸ਼ਾਂ 'ਚ ਐਸਟੈਬਲਿਸ਼ ਨੇ ਬਹੁਤ ਅੱਛੀ ਤਰ੍ਹਾਂ। ਮੈਨੂੰ ਕਿਸੇ ਦੀ ਕੋਈ ਇਸ ਤਰ੍ਹਾਂ ਦੀ ਹੈਲਪ ਦੀ ਕੋਈ ਲੋੜ ਹੀ ਨਹੀਂ ਪੈਂਦੀ ਹੈ। ਸੋ ਵਿਦੇਸ਼ਾਂ 'ਚ ਰਹਿ ਕੇ ਉਹਨਾਂ ਲੋਕਾਂ ਨਾਲ ਰਾਬਤਾ ਕਾਇਮ ਕਰਿਆ, ਉਹਨਾਂ ਦੇ ਕੰਮ ਕਰੇ, ਉਹਨਾਂ ਦੇ ਦੁੱਖ ਤਕਲੀਫਾਂ ਸੁਣੀਆਂ। ਹਜ਼ਾਰਾਂ ਹੀ ਲੋਕਾਂ ਦੇ ਮੈਂ ਕੰਮ ਕਿਸ ਤਰ੍ਹਾਂ ਕਰੇ, ਕਈਆਂ ਦੀਆਂ ਜ਼ਮੀਨਾਂ ਛੁਡਾਈਆਂ, ਕਈਆਂ ਦੇ ਮਕਾਨ ਛੁਡਾਏ, ਕਈਆਂ ਦੇ ਰੌਲੇ ਮੁਕਾਏ, ਕਈਆਂ ਦੇ ਸਮਝੌਤੇ ਕਰਾਏ। ਤੋ ਇਹ ਸਾਰੀਆਂ ਗੱਲਾਂ ਨਾਲ ਅੱਜ ਕਾਂਗਰਸ ਦਾ ਇੱਕ ਬੋਲਬਾਲਾ ਹੈ। ਕਾਂਗਰਸ ਦੀ ਸ਼ਾਖ ਐਨ ਆਰ ਆਈ ਦੇ ਵਿੱਚ ਬਹੁਤ ਵੱਡੀ ਹੈ, ਜਿਹੜੀ ਕਿ ਅਕਾਲੀ ਨਹੀਂ ਬਣਾ ਸਕੇ। ਅਕਾਲੀ ਦਲ 'ਚ ਕਮਜ਼ੋਰੀ ਰਹੀ ਕਿ ਉਹ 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 ਐਨ ਆਰ ਆਈ ਦੇ ਵਿੱਚ ਆਪਣੀ ਸ਼ਾਖ ਨੂੰ ਮਜ਼ਬੂਤ ਨਹੀਂ ਕਰ ਸਕੇ, ਕਿਉਂਕਿ ਉਹਨਾਂ ਕੋਲ ਕੋਈ ਇੱਦਾਂ ਬੰਦਾ ਨਹੀਂ ਸੀ ਸਾਫ਼ ਸੁਥਰੀ ਛਵੀ ਵਾਲਾ, ਜਿਹੜਾ ਉਹਨਾਂ ਲੋਕਾਂ 'ਚ ਜਾ ਕੇ ਆਪਣੀ ਗੱਲ ਕਰ ਸਕਦਾ ਹੋਵੇ ਤੇ ਉਹਨਾਂ ਦੀ ਮਦਦ ਕਰ ਸਕਦਾ ਹੋਵੇ।
ਲੋਕ ਸਭਾ ਦੀ ਚੋਣ ਆ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਨੂੰ?
ਲੋਕ ਸਭਾ ਦੀ ਚੋਣ 'ਚ ਕਾਕਾ ਜੀ ਦੇਖੋ, ਗੱਲ ਇਹ ਹੈ ਕਿ ਅਕਾਲੀ ਦਲ ਦੀ ਪੋਜੀਸ਼ਨ ਤਾਂ ਕਮਜ਼ੋਰ ਹੈ, ਬਿਲਕੁਲ ਕਮਜ਼ੋਰ ਹੈ। ਕਾਂਗਰਸ ਦਾ ਟਕਰਾਅ ਜੇ ਹੋਏਗਾ ਤਾਂ ਉਹ ਆਮ ਆਦਮੀ ਪਾਰਟੀ ਨਾਲ ਹੋਏਗਾ। ਔਰ ਨਾਭੇ ਦੀ ਜਿਹੜੀ ਸੀਟ ਹੈ, ਮੈਂ ਇਹ ਕਹਿ ਸਕਦਾ ਕਿ ਬਾਕੀ ਥਾਵਾਂ 'ਚੋਂ ਤਾਂ ਸ਼ਰਮਾ ਜੀ ਬਹੁਤ ਅੱਛਾ ਕਰ ਸਕਦੇ ਨੇ, ਪਰ ਨਾਭੇ ਦੇ ਵਿੱਚ ਉਹਨਾਂ ਦਾ ਕੰਮ ਸਭ ਤੋਂ ਮਾੜੀ ਪਰਫਾਰਮੈਂਸ ਜੇ ਹੋਏਗੀ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਉਹ ਨਾਭੇ 'ਚ ਹੋਏਗੀ।
ਇੰਨਾ ਮੰਦਾ ਹਾਲ ਦਾ ਕਾਰਨ ਕੀ ਹੋ ਸਕਦਾ ਹੈ?
ਕਾਰਨ ਸਭ ਤੋਂ ਵੱਡਾ ਇਹ ਹੈ ਕਿ ਅਕਾਲੀ ਦਲ ਨੇ ਇੱਕ ਬਹੁਤ ਬੜੀ ਮਿਸਟੇਕ ਕਰੀ ਕਿ ਜਦੋਂ ਰਾਜਾ ਨਰਿੰਦਰ ਸਿੰਘ ਨੂੰ ਇੱਥੋਂ ਬਦਲਣਾ ਚਾਹੀਦਾ ਸੀ, ਕਿਉਂਕਿ ਐਸ ਜੀ ਪੀ ਸੀ ਦੇ ਮੈਂਬਰ ਮੇਰੇ ਪਿਤਾ ਜੀ ਰਹੇ, ਉਦੋਂ ਬਾਅਦ ਝੱਟ ਕਮਾਂਡ ਮੈਂ ਸੰਭਾਲ ਲਈ। ਉਹ ਮੇਰੇ ਲੋਕਾਂ ਦੇ ਵਿੱਚ ਇੱਕ ਸ਼ਾਖ ਬਣ ਗਈ, ਕਿਉਂਕਿ ਹਰ ਇੱਕ ਦਾ ਕੰਮ ਕਰਨਾ, ਹਰ ਇੱਕ ਨਾਲ ਤੁਰਨਾ, ਦੁੱਖ ਦੇ ਸੁੱਖ ਦੇ ਉਹਨਾਂ ਨਾਲ ਖੜ੍ਹਨਾ, ਉਹਨਾਂ ਦੇ ਬੱਚਿਆਂ ਦੀ, ਉਹਨਾਂ ਬੱਚਿਆਂ ਪ੍ਰਤੀ ਉਹਨਾਂ ਦੀ ਮਦਦ ਕਰਨਾ, ਕਿਸੇ ਨੂੰ ਸਕੂਲ 'ਚ ਦਾਖਲਾ ਦਿਵਾਉਣਾ, ਕਿਸੇ ਦਾ ਵਜ਼ੀਫਾ ਲਵਾਉਣਾ। ਸਿੰਘ ਦੇ ਜਿਹੜੇ ਪੈਰੋਕਾਰ ਤੇ ਉਹ ਸਾਰੇ ਉਹਨਾਂ ਦੇ ਕਿਰਦਾਰ ਵੀ ਚੰਗੇ ਨਹੀਂ ਤੇ ਔਰ ਉਹਨਾਂ ਵਿੱਚੋਂ ਇਹ ਸੀ ਵੀ ਕੋਈ ਸੇਵਾ ਭਾਵਨਾ ਨਹੀਂ ਸੀ। ਅੱਜ ਲੋਕਾਂ ਤੋਂ ਤੁਸੀਂ ਜਾ ਕੇ ਪੁੱਛੋ, ਉਹਨਾਂ ਦਾ ਕੋਈ ਨਾਂ ਨਹੀਂ ਲੈਂਦਾ। ਉਸ ਗੱਲ ਨੇ ਅਕਾਲੀ ਦਲ ਨੂੰ ਬਹੁਤ ਢਾਹ ਮਾਰੀ ਇੱਥੇ। ਉਸ ਤੋਂ ਬਾਅਦ ਕੋਈ ਵੀ ਬੰਦਾ, ਕੋਈ ਵੀ ਅੱਛਾ ਲੀਡਰ ਅਕਾਲੀ ਦਲ ਪੈਦਾ ਨਹੀਂ ਕਰ ਸਕਿਆ। ਇੱਥੇ ਹਮੇਸ਼ਾ ਬਦਲਾਅ ਦਾ ਮਾਹੌਲ ਰਿਹਾ। ਕਦੇ ਕਬੀਰ ਦਾਸ ਜੀ ਨੂੰ ਲੈ ਆਂਦਾ, ਕਦੇ ਲਾਲਕਾ ਜੀ ਨੂੰ ਲੈ ਆਂਦਾ, ਕਦੇ ਕਿਸੇ ਹੋਰ ਨੂੰ ਲੈ ਆਂਦਾ। ਉਹ ਬਦਲ ਬਦਲ ਜਦੋਂ ਲਿਆਉਂਦੇ ਰਹੇ, ਉਹ ਲੋਕ ਆਪਣਾ ਪ੍ਰਭਾਵ ਨਾ ਛੱਡ ਸਕੇ। ਮੇਰੇ ਅਕਾਲੀ ਦਲ ਨੂੰ ਛੱਡਣ ਤੋਂ ਬਾਅਦ ਇੱਕ ਵੱਡਾ ਖਲਾਅ ਪੈਦਾ ਹੋ ਗਿਆ। ਵੀਹ ਸਾਲ 'ਚ ਅਕਾਲੀ ਦਲ ਉਹ ਖਲਾਅ ਭਰ ਨਹੀਂ ਸਕਿਆ। ਤੋ ਕਾਂਗਰਸ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ, ਉਹ ਅਸੀਂ ਰਲ ਕੇ ਕਰਦੇ ਹਾਂ, ਅਤੇ ਜੋ ਵੀ ਕੋਈ ਇੱਥੇ ਐਮ ਐਲ ਏ ਹੁੰਦਾ, ਮਿਨਿਸਟਰ ਹੁੰਦਾ ਕਾਂਗਰਸ ਵੱਲੋਂ, ਜਿਵੇਂ ਸਾਧੂ ਸਿੰਘ ਧਰਮਸੋਤ ਰਹੇ, ਉਹਨਾਂ ਤੋਂ ਬਾਅਦ ਮੈਂ ਸੰਭਾਲਦਾ। ਲੋਕਾਂ 'ਚ ਸ਼ਾਖ ਹੈ, ਸਾਰੇ ਕਾਂਗਰਸੀ ਇਕੱਠੇ ਨੇ ਔਰ ਅਸੀਂ ਬੜੇ ਸ਼ੋਰ ਜ਼ੋਰ ਸ਼ੋਰ ਨਾਲ ਲੋਕਾਂ 'ਚ ਜਾਂਦੇ ਹਾਂ। ਅਕਾਲੀ ਦਲ ਦਾ ਕੋਈ ਨੁਮਾਇੰਦਾ ਜਾ ਹੀ ਨਹੀਂ ਰਿਹਾ, ਚੋਣ ਕਿੱਥੋਂ ਜਿੱਤਣਗੇ ਉਹ? ਉਹ ਇਹ ਮੇਰਾ ਕਹਿਣਾ ਹੈਗਾ ਇਸ ਦੇ ਬਾਰੇ 'ਚ।